ਚਲੋ ਯਾਰ। ਕੋਈ ਨਹੀਂ, ਕੋਈ ਨਹੀਂ, ਆਓ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਫਿਰ ਤੋਂ ਇੱਕ ਵਾਰ ਪਹੁੰਚੇ ਹਾਂ ਲੋਅਰ ਬੈਮਨੀ ਸੁੰਜਮਾ ਇਲਾਕੇ ਦੇ ਵਿੱਚ। ਇਸ ਵੇਲੇ ਸਾਰੀ ਟੀਮ ਜਿਹੜੀ ਹੈ ਗੁਰੂ ਨਾਨਕ ਲੰਗਰ ਮਿਸ਼ਨ ਦੀ, ਉਹ ਵੀ ਇਸ ਵੇਲੇ ਇੱਥੇ ਪੁੱਜੀ ਹੈ। ਔਰ ਇਸ ਇਲਾਕੇ ਦੇ ਵਿੱਚ ਬੜੇ ਹੀ ਮਾੜੇ ਹਾਲਾਤ ਸਨ, ਕਿਉਂਕਿ 3-4 ਦਿਨ ਪਹਿਲਾਂ ਤੋਂ ਅਸੀਂ ਆ ਰਹੇ ਹਾਂ ਇੱਥੇ ਔਰ ਰਸਤਾ ਬਹੁਤ ਹੀ ਜ਼ਿਆਦਾ ਖਰਾਬ ਹੈ। ਆਓ ਤੁਹਾਨੂੰ ਦਿਖਾਉਂਦਾ, ਨਾਲ ਦੇ ਨਾਲ ਅਸੀਂ ਚੱਲਾਂਗੇ ਔਰ ਸਾਰਾ ਦੱਸਾਂਗੇ ਤੁਹਾਨੂੰ ਕਿ ਇੱਥੇ ਕੀ ਹਾਲਾਤ ਹਨ। ਅੱਜ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਜਿਹੜੀ ਹੈ ਔਰ ਇੱਥੇ ਕੱਪੜੇ ਜਿਹੜੇ ਇਕੱਠੇ ਹੋਏ ਸੀ, ਜਿਹੜੇ ਕਿ ਸੰਗਤ ਵੱਲੋਂ ਕੱਪੜੇ ਦਿੱਤੇ ਗਏ ਸੀ ਫਲੱਡ ਇਫੈਕਟਿਡ ਏਰੀਆ ਦੇ ਲੋਕਾਂ ਦੇ ਲਈ, ਉਹਨਾਂ ਦੇ ਲਈ ਇਹ ਜਿਹੜਾ ਲੈ ਕੇ ਆਏ ਨੇ। ਆਓ ਅਸੀਂ ਨਾਲ ਦੇ ਨਾਲ ਚੱਲਦੇ ਵੀ ਚੱਲਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ। ਰਸਤੇ ਦੀ ਹਾਲਾਤ ਜਿਹੜੀ ਇੱਥੇ ਬਣੀ ਹੋਈ ਹੈ, ਇਹ ਬਹੁਤ ਹੀ ਮਾੜੀ ਹੈ। ਤੁਸੀਂ ਦੇਖ ਰਹੇ ਹੋ ਕਿ ਗੱਡੀ ਵੀ ਸਾਡੀ ਜਿਹੜੀ ਇੱਥੋਂ ਬੜੀ ਔਖੇ ਤਰੀਕੇ ਦੇ ਨਾਲ ਅਸੀਂ ਲੈ ਕੇ ਰਹੇ। ਅੱਜ ਫਿਰ ਵੀ ਥੋੜ੍ਹਾ ਜਿਹਾ ਰਸਤਾ ਸ਼ਾਇਦ ਲੋਕਾਂ ਦੇ ਚੱਲਣ ਫਿਰਨ ਦੇ ਨਾਲ ਥੋੜ੍ਹਾ ਜਿਹਾ ਠੀਕ, ਠੀਕ ਕੀ ਕਹਿ ਸਕਦੇ ਹਾਂ। ਤੁਸੀਂ ਹਾਲਾਤ ਦੇਖ ਰਹੇ ਹੋ, ਥੱਲੇ ਸਾਰਾ ਉਖੜਿਆ ਹੋਇਆ ਪੂਰਾ, ਬਜਰੀ ਪੱਥਰ ਜਿਹੜੇ ਨੇ ਉਹ ਨਿਕਲੇ ਹੋਏ ਨੇ। ਇਹ ਇਲਾਕਾ ਲੋਅਰ ਬੈਮਨੀ, ਜਿਹੜਾ ਲੋਅਰ ਬੈਮਨੀ ਕਰਕੇ ਇਲਾਕਾ ਹੈ ਸੁੰਜਵਾਂ ਦੇ ਵਿੱਚ, ਜੰਮੂ ਦੇ ਉਹ ਨਾਲ ਹੀ ਲੱਗਦਾ ਹੈ ਇਲਾਕਾ। ਔਰ ਇੱਥੇ, ਜਾਣ ਦਿਓ, ਜਾਣ ਦਿਓ ਵੀਰ ਜੀ। ਤੁਸੀਂ ਦੇਖ ਰਹੇ ਹੋ ਗੱਡੀਆਂ ਬੜੇ ਔਖੇ ਤਰੀਕੇ ਦੇ ਨਾਲ ਅਸੀਂ ਇੱਥੇ ਲੈ ਕੇ ਪਹੁੰਚੇ ਹਾਂ। ਔਰ ਕਾਫੀ ਲੋਕ ਨੇ ਇੱਥੇ ਜਿਹੜੇ ਜਿਨ੍ਹਾਂ ਦੇ ਘਰ ਬਿਲਕੁਲ ਤਬਾਹ ਹੋ ਚੁੱਕੇ ਨੇ, ਬਿਲਕੁਲ ਹੀ ਘਰ ਜਿਹੜੇ ਤਬਾਹ ਨੇ, ਕੋਈ ਵੀ ਉਹਨਾਂ ਦਾ ਸਮਾਨ ਵਗੈਰਾ ਕੁਛ ਨਹੀਂ ਬਚਿਆ ਔਰ ਘਰ ਪੂਰੇ ਖਤਮ ਹੋ ਚੁੱਕੇ ਨੇ। ਗੱਡੀਆਂ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਸੰਗਤ ਵੱਲੋਂ ਦਿੱਤੇ ਹੋਏ, ਤੁਸੀਂ ਦੇਖ ਰਹੇ ਹੋ ਇਹ ਕੱਪੜੇ ਜੋ ਪੂਰੀ ਤਹਿ ਕਰਕੇ ਬਰਾਬਰ, ਫੀਮੇਲਸ ਦੇ ਅਲੱਗ, ਲੇਡੀਜ਼ ਦੇ, ਜੈਂਟਸ ਦੇ ਅਲੱਗ, ਬੱਚਿਆਂ ਦੇ ਅਲੱਗ ਕਰਕੇ ਪ੍ਰੈਸ ਕਰਕੇ ਪੂਰਾ ਰੱਖੇ ਹੋਏ ਨੇ। ਔਰ ਇਹ ਅੱਜ ਅਸੀਂ ਸੜਕ ਦੇ ਹਾਲਾਤ ਦੇਖ ਕੇ, ਇਹ ਗੱਡੀ ਹੁਣ ਸ਼ਾਇਦ ਇਸ ਤੋਂ ਅੱਗੇ ਜਾਏਗੀ ਨਹੀਂ, ਤੋ ਇੱਥੇ ਹੀ ਲਗਾਉਣ ਦੀ ਕੋਸ਼ਿਸ਼ ਕਰਾਂਗੇ ਸਾਈਡ ਤੇ। ਪਰ ਹਾਲਾਤ ਬਹੁਤ ਮਾੜੇ ਨੇ। ਇਹ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਪੂਰੀ ਜਿਹੜੀ ਹੈ ਉਹ ਇੱਥੇ ਆਈ ਹੈ ਔਰ ਲਾਈਟ ਦਾ ਕੋਈ ਪ੍ਰਬੰਧ ਨਹੀਂ, ਰਹਿਣ ਬਸੇਰੇ ਦਾ ਕੋਈ ਪ੍ਰਬੰਧ ਨਹੀਂ। ਇਹ ਤਿਰਪਾਲ ਲਗਾ ਕੇ ਜਿਹੜਾ ਹੈ ਉਹ ਰਹਿ ਰਹੇ ਨੇ। ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦੇਖੋ, ਤਰਪਾਲ ਜਿਹੜੇ ਨੇ ਲਗਾ ਕੇ ਇਹ ਲੋਕੀ ਆਪਣੇ ਘਰਾਂ ਦੇ ਵਿੱਚ ਜਿਹੜੇ ਘਰ ਬਣਾ ਕੇ ਰਹਿ ਰਹੇ ਨੇ, ਘਰ ਤਾਂ ਇਹਨਾਂ ਦਾ ਹੈ ਨਹੀਂ, ਔਰ ਇਹਨਾਂ ਨੂੰ ਬਹੁਤ ਲੋੜ ਸੀ ਸਰਕਾਰਾਂ ਦੀ ਕਿ ਸਰਕਾਰਾਂ ਇੱਥੇ ਆਉਣ ਔਰ ਇਹਨਾਂ ਨੂੰ ਕੁਛ ਨਾ ਕੁਛ ਜਿਹੜਾ ਹੈ ਇਹਨਾਂ ਦੀ ਸਹੂਲੀਅਤ ਦੇ ਲਈ ਕੰਮ ਕਰਨ। ਪਰ ਸਾਡੇ ਨੌਜਵਾਨ ਵੀ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਇੱਕ ਇੱਕ ਟੈਂਟ ਦੇ ਵਿੱਚ ਜਾ ਕੇ ਹਰ ਇੱਕ ਨੂੰ ਆਵਾਜ਼ ਮਾਰ ਕੇ ਉਹਨਾਂ ਦੇ ਨਾਪ ਦੇ ਕੱਪੜੇ ਉਹਨਾਂ ਨੂੰ ਜਿਹੜਾ ਕੱਢ ਕੇ ਦੇ ਰਹੇ ਨੇ। ਔਰ ਜਿਹੜੇ ਉੱਥੇ ਦਾ ਮੁਸਲਿਮ ਭਾਈਚਾਰਾ ਹੈ, ਉਹ ਵੀ ਜਿਹੜਾ ਹੈ ਪੂਰਾ ਸਾਥ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਬੰਦਾ ਜਿਹੜਾ ਹੈ ਉਹ ਇਸ ਵੇਲੇ ਜ਼ਰੂਰਤ ਹੈ। ਇਹ ਟੈਂਟ ਤੁਸੀਂ ਦੇਖ ਰਹੇ ਹੋ ਗੱਡੀ ਦੇ ਬੈਕ ਸਾਈਡ ਤੇ, ਇਸ ਤਰ੍ਹਾਂ ਦੇ ਟੈਂਟਾਂ ਦੇ ਵਿੱਚ ਜਿਹੜਾ ਹੈ ਇਹ ਰਹਿ ਰਹੇ ਨੇ। ਕੋਈ ਬਿਜਲੀ, ਕੋਈ ਪਾਣੀ ਦਾ ਇੰਤਜ਼ਾਮ ਨਹੀਂ, ਬਿਜਲੀ ਦਾ ਇੰਤਜ਼ਾਮ ਨਹੀਂ, ਔਰ ਬਹੁਤ ਹੀ ਮਾੜੇ ਹਾਲਾਤ ਹਨ। ਜੋ ਇਹ ਟੀਮ ਸਾਡੀ ਗੁਰੂ ਨਾਨਕ ਲੰਗਰ ਮਿਸ਼ਨ ਦੀ ਇੱਥੇ ਪਹੁੰਚੀ ਹੈ ਔਰ ਇਹ ਅਸੀਂ ਇੱਕ ਇੱਕ ਕੱਪੜਾ ਜਿਹੜਾ ਹੈ, ਪੂਰਾ ਤਹਿ ਲੱਗੇ ਹੋਏ ਕੱਪੜੇ ਨੇ, ਪੂਰੇ ਪ੍ਰੈਸ ਹੋਏ ਦੇ ਕੱਪੜੇ ਨੇ, ਜਿਹੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਫ਼ ਸੁਥਰੇ ਕੱਪੜੇ ਜਿਹੜੇ ਫੀਮੇਲਸ ਨੂੰ, ਬੱਚੀਆਂ ਨੂੰ, ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਦਿੱਤੇ ਜਾਣ। ਔਰ ਕਿਉਂਕਿ ਇੱਥੇ ਹਾਲਾਤ ਹਜੇ ਵੀ ਜਿਹੜਾ ਹੈ ਉਹ ਮਾੜੇ ਬਣੇ ਹੋਏ ਨੇ। ਇਹਨਾਂ ਦੇ ਲੋਕਲਸ ਦੇ ਕਹਿਣ ਦੇ ਮੁਤਾਬਕ ਕਿ ਹਜੇ ਤੱਕ ਇੱਥੇ ਕਿਸੇ ਦੀ ਇਮਦਾਦ ਪਹੁੰਚੀ ਨਹੀਂ, ਸਰਕਾਰੀ ਤੌਰ ਤੇ ਕੋਈ ਨਹੀਂ ਪਹੁੰਚਿਆ। ਕੁਝ NGOs, ਸਿੱਖ ਬਰਾਦਰੀ ਦੇ ਲੋਕ ਉਹ ਇੱਥੇ ਪਹੁੰਚੇ ਨੇ। ਔਰ ਅਸੀਂ ਉਦੋਂ ਦਾ ਅਸੀਂ ਟੈਂਟਾਂ ਦੇ ਵਿੱਚ ਹੀ, ਟੈਂਟ ਵੀ ਨਹੀਂ ਹਨ ਇਹ, ਤਰਪਾਲ ਲਗਾ ਕੇ ਇਹਨਾਂ ਨੇ ਆਪਣੇ ਦੇਸੀ ਟੈਂਟ ਜੇ ਬਣਾਏ ਹੋਏ ਨੇ, ਉਹਨਾਂ ਦੇ ਵਿੱਚ ਇਹ ਸਾਰੇ ਰਹਿ ਰਹੇ ਨੇ। ਔਰ ਤੁਸੀਂ ਦੇਖੋ ਹਾਲਾਤ ਕਿ ਲੋਕਾਂ ਨੂੰ ਜ਼ਰੂਰਤ ਹੈ ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਉੱਤੇ ਜਿਹੜੀ ਗੌਰ ਕੀਤੀ ਜਾਏ ਔਰ ਇਹਨਾਂ ਤੱਕ ਵੀ ਪਹੁੰਚ ਕੀਤੀ ਜਾਏ, ਕਿਉਂਕਿ ਮੀਂਹ ਦਾ ਹਾਲਾਤ, ਬਾਰਿਸ਼ ਦੇ ਹਾਲਾਤ ਹਜੇ ਵੀ ਜਿਹੜਾ ਹੈ ਉਹ ਬਣੇ ਹੋਏ ਨੇ। ਲੋਕਲਸ ਨੇ ਵੀ ਬਹੁਤ ਕੁਝ ਕਿਹਾ, ਉਹ ਵੀ ਤੁਸੀਂ ਸੁਣੋ ਕੀ ਕਹਿ ਰਹੇ ਨੇ ਕਿ ਕੌਣ ਪਹੁੰਚਿਆ ਤੇ ਕੌਣ ਨਹੀਂ ਪਹੁੰਚਿਆ।
ਠੀਕ ਹੈ। ਕੱਪੜੇ ਦੇ ਰਹੇ ਨਾ, ਔਰ ਸਾਨੂੰ ਰਾਸ਼ਨ ਪੱਠਾ ਦੇ ਰਹੇ ਨਾ, ਉਹ ਸਾਡੇ ਬੱਚਿਆਂ ਦੀ ਬੜੀ ਸਹੂਲਤ ਕਰਦੇ ਨੇ ਜੀ।
ਭਈਆ, ਕਿਹੜੀ ਜਗ੍ਹਾ ਪੈਂਦੀ ਹੈ ਇਹ?
ਇਹ ਲੋਅਰ ਬੇਮਿਨੀ Sunjwan ਉੱਪਰ, ਵਾਰਡ ਨੰਬਰ 5, ਜਿੱਥੋਂ ਅਸੀਂ ਘਰ ਸਾਡੇ ਉੱਜੜ ਗਏ ਨਾ, ਤੇ ਉੱਥੋਂ ਅਸੀਂ ਆਏ ਨਾ, ਸਾਰੇ ਬੱਚੇ, ਫੈਮਿਲੀ ਅਸੀਂ ਲੈ ਕੇ ਆ ਗਏ ਹਾਂ। ਸਮਾਨ ਸਾਰਾ ਸਾਡਾ ਭੇਜਿਆ ਹੋਇਆ ਬਾਹਰ, ਕੋਈ ਟੈਂਟ ਸਾਨੂੰ ਨਹੀਂ ਮਿਲਿਆ ਹੈ।
ਇਹ ਤੁਸੀਂ ਆਪ ਬਣਾਇਆ ਜੋ ਬਣਾਇਆ?
ਜੋ ਬਣਾਇਆ ਪੈਸੇ ਲਾ ਕੇ, ਮੁੱਲੇ ਲਾ ਕੇ ਟੈਂਟ ਦੇ ਬਣਾਏ ਨੇ ਅਸੀਂ।
ਤੇ ਰਾਸ਼ਨ ਤੁਸੀਂ ਕਿੱਥੋਂ ਲਿਆਂਦਾ?
ਰਾਸ਼ਨ ਉਹ ਪਟਵਾਰੀ ਤਹਿਸੀਲਦਾਰ ਕਹਿੰਦੇ ਨਾ ਕਿ Sunjwan ਸਕੂਲ ਆਓ, ਆ ਸੈਂਟਰੀ, ਉੱਥੇ ਬਣਾ ਕੇ ਤੇ ਖਾ ਲਓ। ਅਸੀਂ ਕਿਹਾ ਅਸੀਂ ਉੱਥੇ ਨਹੀਂ ਆ ਸਕਦੇ, ਬੱਚੇ ਛੱਡ ਕੇ, ਮਾਲ ਮਵੇਸ਼ੀ ਵਾਲੇ ਲੋਕ ਨਾ, ਅਸੀਂ ਕਿੱਥੇ ਜਾਈਏ? ਫਿਰ ਸਾਨੂੰ ਜਿਹੜੇ ਸਿੱਖ ਬਰਾਦਰੀ ਜਿਹੜੀ ਗੁਰਦੁਆਰਾ ਸਾਹਿਬ ਤੋਂ ਆਏ ਸੀ, ਅਗਲੇ ਦਿਨ ਰੋਟੀ ਪਾਣੀ ਸਾਨੂੰ ਦਿੱਤੀ ਹੈ। ਉਹ ਸਾਡੇ ਮੁਸਲਮਾਨ ਭਰਾ, ਉਹ ਸਾਡੀ ਮਦਦ ਕਰ ਰਹੇ ਨਾ। ਗੌਰਮੈਂਟ ਦੀ ਤਰਫੋਂ ਸਾਨੂੰ ਕੋਈ ਨਹੀਂ ਮਿਲਿਆ ਹੈ।
ਠੀਕ ਹੈ।
ਉਹ ਦਵਾਈ ਦੇ ਉਹ ਸਾਨੂੰ ਉਹ ਕਾਫਾ ਦੇ ਰਹੇ ਨੇ ਸਾਨੂੰ, ਮਦਰਸੇ ਵਾਲੇ ਦੇ ਰਹੇ ਨੇ।
ਚਲੋ, ਦਵਾਈ ਪਹੁੰਚੀ। ਕੋਈ ਗੱਲ ਨਹੀਂ, ਕੈਂਪ ਲਵਾ ਦੇ ਦਵਾਈ ਦਾ ਵੀ ਤੁਹਾਡਾ।
ਐਨਜੀਓ ਟੀਮ ਔਰ ਕਾਂਗਰਸ ਦੀ ਐਨਜੀਓ ਟੀਮ ਜਿਹੜੀ ਹੈ, ਉਹ ਰਾਹੁਲ ਗਾਂਧੀ ਦੀ ਭੇਜੀ ਇੱਥੇ, ਉਹ ਆਈ ਸੀ।